ਰੁਪਏ ਦਾ ਦੇ ਰਹੇ ਹਾਂ ਆਪਾਂ।
ਲਓ ਜੀ, ਸਿਰਫ 10,500 ਰੁਪਏ ਦਾ ਤੁਹਾਨੂੰ ਆਹ ਵਾਲਾ LED ਪੈਨਲ ਮਿਲ ਜੂ।
ਮਤਲਬ ਅਗਰ ਤੁਸੀਂ ਬਣਾਓਗੇ ਤਾਂ ਮਿਸਤਰੀ ਦੀ ਲੇਬਰ ਹੀ ਇੰਨੀ ਪੈ ਜਾਂਦੀ ਜਿੰਨੀ ਦੇ ਸਾਰਾ ਕੰਪਲੀਟ ਦੇ ਦੇਣਾ ਵਿਦ ਮਿੱਟੀ ਸਰ।
ਇਹ 10,500 ਦਾ।
10,500 ਰੁਪਏ।
ਤੇ ਆਹ ਦੇਖੋ, ਚੈੱਕ ਕਰੋ, ਸਮਾਨ ਰੱਖੋ ਤੁਸੀਂ। ਦੋ ਤੁਹਾਨੂੰ ਇਹ ਪੰਜ ਆਈਟਮਾਂ ਸਿਰਫ 40,000 ਦੇ ਵਿੱਚ ਮਿਲਣੀਆਂ ਨੇ ਤੁਹਾਨੂੰ ਜੀ।
ਤੇ ਪੰਜ ਆਈਟਮਾਂ ਦੇ 5 ਸਾਲ ਦੀ ਗਾਰੰਟੀ ਦੇ ਨਾਲ ਜੀ।
ਅੱਛਾ ਜੀ।
ਇਹ ਸਿਰਫ 4000 ਰੁਪਏ ਦਾ ਜੀ।
ਆਹ 4000 ਦਾ ਮਿਲ ਜੂ ਤੁਹਾਨੂੰ ਮੰਦਰ ਜੀ।
4.5 ਦਾ ਸਾਈਜ਼ ਹੈ। ਇੱਕ ਆ ਗਿਆ ਜੀ 6.5।
ਆਹ ਹੈਗਾ ਜੀ ਕੰਬੋ, ਕਰੋ ਚੈੱਕ, 40,000 ਦੇ ਵਿੱਚ ਪੰਜ ਚੀਜ਼ਾਂ।
ਹਾਂਜੀ, ਇਹਨਾਂ 'ਚੋਂ ਆਪਾਂ ਤੁਹਾਨੂੰ ਫੋਟੋਆਂ ਡਿਜ਼ਾਈਨ ਦਿਖਾ ਸਕਦੇ ਹਾਂ, ਰੰਗ।
ਹਾਂ, ਇੰਨੀਆਂ ਆਈਟਮਾਂ ਨੇ ਜਾਂ?
ਪੰਜ ਆਈਟਮਾਂ ਨੇ ਜੀ, ਨਾਲ ਆਪਾਂ ਡਰੈਸਿੰਗ ਟੇਬਲ ਵੀ ਦੇ ਦਾਂਗੇ।
ਅੱਛਾ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਇਨਫੋਰਮੇਸ਼ਨਲ ਵਲੌਗ ਦੇ ਵਿੱਚ ਜੀ। ਤੇ ਆਪਾਂ ਹਰੇਕ ਵਲੌਗ ਦੇ ਵਿੱਚ ਤੁਹਾਨੂੰ ਵਧੀਆ ਤੋਂ ਵਧੀਆ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਅੱਜ ਤੁਹਾਨੂੰ ਇੱਕ ਸਸਤੇ ਫਰਨੀਚਰ ਵਾਲੀ ਥਾਂ ਤੇ ਲੈ ਕੇ ਆਇਆ ਟਿਕਾਣੇ ਦੇ, ਜਿੱਥੇ ਬਹੁਤ ਸਸਤਾ ਫਰਨੀਚਰ ਮਿਲਦਾ ਹੈ। ਸੋ ਇਹ ਆ ਜੀ ਫੈਕਟਰੀ ਫਰਨੀਚਰ ਵਾਲੀ, ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਸਿਸਟਮ ਹੈ। ਇੱਥੇ ਬਾਈ ਤਿਆਰ ਵੀ ਕਰਦੇ ਨੇ ਤੇ ਬਾਕੀ ਇਹਨਾਂ ਨੇ ਬਾਈਆਂ ਨੇ ਕੰਬੋ ਆਫਰ ਵੀ ਲਾਇਆ। ਉਹ ਤੁਸੀਂ ਬਸ ਐਂਡ ਤੱਕ ਵੀਡੀਓ ਦੇਖੋਗੇ ਤੇ ਸਾਰਾ ਤੁਹਾਨੂੰ ਪਤਾ ਲੱਗ ਜਾਏਗਾ। ਤੇ ਬਾਈ ਨਾਲ ਗੱਲਬਾਤ ਕਰਕੇ ਆ ਸਾਰੇ ਜਿੰਨੇ ਵੀ ਬੈੱਡ ਪਏ ਨੇ ਇੱਥੇ, ਆਹ ਦਰਵਾਜ਼ੇ ਪਏ ਨੇ ਜਿਹੜੇ, ਇਹ ਸਾਰਿਆਂ ਬਾਰੇ ਤੁਹਾਨੂੰ ਦੱਸਾਂਗੇ, ਪ੍ਰਾਈਸ ਇਹਨਾਂ ਦਾ ਤੇ ਕੰਬੋ ਆਫਰ ਬਾਰੇ ਵੀ ਤੁਹਾਨੂੰ ਦੱਸਾਂਗੇ। ਲਓ ਜੀ, ਪਹਿਲਾਂ ਮਿਲਦੇ ਆਂ ਵੀਰ ਜੀ ਨੂੰ। ਹੋਰ ਵੀਰ ਜੀ, ਕੀ ਹਾਲ ਚਾਲ ਨੇ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਠੀਕ ਠਾਕ, ਵਧੀਆ ਚੱਲ ਰਿਹਾ ਜੀ ਸਿਸਟਮ?
ਵਧੀਆ ਚੱਲ ਰਿਹਾ ਜੀ, ਵਧੀਆ।
ਅੱਛਾ ਵੀਰ ਜੀ, ਆ ਬੈੱਡ ਸਾਰੇ ਜਿਹੜੇ ਤੁਹਾਡੇ ਕੋਲ ਪਏ ਨੇ ਹੈ ਤੇ ਬਹੁਤ ਸੋਹਣੇ ਨੇ, ਦੇਖੋ ਜੀ ਆ ਡਿਜ਼ਾਈਨ ਸਾਰੇ। ਤੇ ਇੱਕ ਮੈਂ ਤੁਹਾਡੇ ਬਾਰੇ ਸੁਣਿਆ ਸੀਗਾ ਵੀ ਤੁਸੀਂ ਕੰਬੋ ਦੇ ਰਹੇ ਹੋ, ਕੰਬੋ ਬਾਰੇ ਥੋੜੀ ਜਿਹੀ ਪਹਿਲਾਂ ਜਾਣਕਾਰੀ ਦਿਓ ਆਪਣੇ ਸਬਸਕ੍ਰਾਈਬਰਸ ਨੂੰ, ਵਿਊਵਰਸ ਨੂੰ ਵੀ ਕੀ ਹੈ ਜੀ।
ਹਾਂਜੀ ਵੀਰ ਜੀ। ਵੀਰ ਜੀ, ਆਪਣੇ ਕੋਲ ਆਹ ਬੈੱਡ ਹੈ ਜਿਹੜਾ, ਇਹ ਸਿਰਫ ਅਸੀਂ 40,000 ਦਾ ਦੇ ਰਹੇ ਹਾਂ।
ਅੱਛਾ ਜੀ, ਆਹ ਵਾਲਾ। ਅੱਛਾ ਜੀ, 40,000 ਦਾ ਤਾਂ ਫਿਰ ਬਹੁਤ ਮਹਿੰਗਾ ਜੀ।
ਨਹੀਂ ਨਹੀਂ ਵੀਰੇ, ਇਹਦੇ ਨਾਲ ਆਪਾਂ ਗੱਦੇ ਵੀ ਦੇ ਰਹੇ ਹਾਂ।
ਅੱਛਾ, 40,000 ਦੇ ਵਿੱਚ ਗੱਦੇ।
ਹਾਂ, ਇਹਦੇ ਨਾਲ ਗੱਦੇ ਆ ਜੀ, ਠੀਕ ਹੈ।
ਸੁਣੀ ਜਾਓ ਜੀ, 40,000 ਚ ਗੱਦੇ ਆ ਗਏ। ਭਾਜੀ ਇਹ ਤਾਂ ਫਿਰ ਕੋਈ ਸਸਤਾ ਨਹੀਂ ਹੋਇਆ, ਮਹਿੰਗਾ ਹੀ ਆ ਫਿਰ ਵੀ।
ਆਪਣਾ
ਹਾਂਜੀ।
ਇਹਦੇ ਚ ਨਾਲ ਆਪਣਾ ਇੱਕ 5 ਸੀਟਰ ਸੋਫਾ ਵੀ ਦੇ ਰਹੇ ਹਾਂ ਜੀ। ਆਜੋ ਦਿਖਾਣਾ, ਆਜੋ ਦਿਖਾਵਾਂ ਜੀ।
ਅੱਛਾ, 40,000 ਦੇ ਵਿੱਚ ਹੀ। ਲਓ ਜੀ, ਇਹਦੇ ਨਾਲ ਤੁਹਾਨੂੰ ਆਹ ਬੈੱਡ ਦੇ ਨਾਲ ਇੱਕ 40,000 ਦੇ ਵਿੱਚ ਹੀ ਗੱਦੇ ਆ ਗਏ, ਬੈੱਡ ਤਾਂ ਆ ਹੀ ਗਿਆ, ਤੇ ਬਾਈ ਜੀ ਕਹਿੰਦੇ ਇੱਕ 5 ਸੀਟਰ ਆ ਜਿਹੜਾ ਸੋਫਾ, ਉਹ ਵੀ ਤੁਹਾਨੂੰ ਜਿਹੜਾ ਦਵਾਂਗੇ।
ਆ ਸਾਰੇ ਬੈੱਡ ਨੇ ਜੀ।
ਤੇ ਬਾਈ ਜੀ ਜਾ ਰਹੇ ਨੇ, ਮੈਂ ਕਿਹਾ ਦੇਖਦੇ ਆ ਵੀ ਸੱਚੀ ਦਿੰਦੇ ਨੇ ਜਾਂ ਕਿਵੇਂ ਆ। ਲਓ ਜੀ।
ਆ ਲਓ ਵੀਰੋ ਜੀ, 5 ਸੀਟਰ ਸੋਫਾ ਜੀ ਵਿਦ, ਹਾਂਜੀ ਹਾਂਜੀ, ਵਿਦ ਇਹਦੇ ਟੇਬਲ ਹੈ ਜੀ, ਸ਼ੀਸ਼ਾ ਰੱਖ ਕੇ,
ਅੱਛਾ, ਇਹ ਉਸੇ 40,000 ਦੇ ਵਿੱਚ ਹੀ ਹੈ ਨਾ? ਅੱਛਾ ਜੀ, ਕਿਆ ਬਾਤ ਹੈ। ਆ ਲਓ ਜੀ, ਉਸੇ 40,000 ਦੇ ਵਿੱਚ ਤੁਹਾਨੂੰ ਆ ਸੋਫਾ 5 ਸੀਟਰ ਆ ਜਿਹੜਾ ਉਹ ਮਿਲ ਜੂਗਾ ਜੀ।
ਪੰਜ ਕੁਰਸੀ ਵਾਲਾ ਜੀ।
ਤੇ ਆ ਲਓ ਜੀ, ਆ ਹੈਗਾ ਨਾਲ ਟੇਬਲ, ਇਹ ਵੀ ਤੁਹਾਨੂੰ ਨਾਲ ਉਸੇ 40,000 ਚ ਮਿਲ ਜੂਗਾ।
ਇੱਕ ਵੀਰੇ ਹੋਰ ਆ ਵੱਡੀ ਅਲਮਾਰੀ ਵੀ ਦੇ ਦਾਂਗੇ।
ਅੱਛਾ ਜੀ, ਉਹ ਬੱਲੇ, ਤੁਹਾਡਾ ਭਲਾ ਹੋ ਜੇ, ਵੇਖਿਓ ਘਾਟਾ ਨਾ ਖਾ ਲਿਓ ਕਿਤੇ।
7 ਬਾਏ, ਨਹੀਂ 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 ਨਹੀਂ, ਘਾਟਾ ਨਹੀਂ ਖਾਂਦੇ ਜੀ, ਲੋਕ ਖੁਸ਼ ਕਰਨੇ ਆਪਾਂ।
ਲਓ ਜੀ, ਠੀਕ ਹੈ ਜੀ। ਲਓ ਜੀ, 7x4 ਦੀ ਆਹ ਅਲਮਾਰੀ।
7 ਬਾਏ 4 ਦੀ ਅਲਮਾਰੀ ਹੈ ਜੀ, ਲੋਕਰ ਵਾਲੀ ਅਲਮਾਰੀ, ਲੋਕਰ ਆ ਗਿਆ ਅੰਦਰ।
ਲਓ ਜੀ, ਆ ਕਰੋ ਚੈੱਕ, ਦੂਜੀ ਵੀ ਖੋਲੋ ਭਾਜੀ। ਲਓ ਜੀ, ਆ ਜੈਕ ਕਰਾਂ ਦੁਬਾਰਾ ਖੋਲ ਕੇ ਦਿਖਾਓ, ਇਹਦਾ ਉੱਪਰਲਾ ਜੈਕ ਲੱਗਾ ਹੋਇਆ।
ਹਾਂਜੀ, ਸ਼ੋਕਰ ਲੱਗਿਆ ਜੀ।
ਲਓ ਜੀ, ਸ਼ੌਕਰ ਲੱਗੇ ਹੋਏ ਨੇ, ਕਰੋ ਚੈੱਕ ਤੁਸੀਂ।
5 ਸਾਲ ਦੀ ਗਾਰੰਟੀ ਹੈ ਜੀ ਨਾਲੇ ਕੋਈ ਚੀਜ਼ ਦੀ।
ਦੁਬਾਰਾ ਮਾੜਾ ਜਿਹਾ ਰਿਪੀਟ ਕਰੋ ਵੀ ਕਿੰਨੇ ਬਾਏ ਕਿੰਨੇ ਆ ਇਹ।
7 ਬਾਏ 4 ਸਾਈਜ਼ ਹੈ ਜੀ ਆਪਣਾ ਇਹਦਾ।
ਲਓ ਜੀ, 7x4, ਓਕੇ ਜੀ।
dressing ਲਈ ਅਲਮਾਰੀ ਆ ਗਈ।
ਤੇ ਆਹ 5 ਸੀਟਰ ਦੇ ਨਾਲ ਦਾ ਜਿਹੜਾ ਸੋਫੇ ਦਾ ਇੱਕ ਆ, ਇੱਕ ਕੁਰਸੀ ਆ ਪਈ।
ਹਾਂਜੀ ਹਾਂਜੀ ਹਾਂਜੀ, ਆ ਸੋਫਾ ਆ ਗਿਆ
ਲਓ ਜੀ, ਇਹ 5 ਸੀਟਰ ਆ ਗਿਆ ਸੋਫਾ ਉਸੇ 40,000 ਚ। ਬਸ ਬਾਈ ਜੀ, ਕਿ ਹੋਰ ਵੀ ਕੁਝ ਹੈਗਾ ਨਾਲ?
ਵੀਰ ਜੀ। ਹੋਰ ਕੀ ਲੈਣਾ ਦੱਸੋ, ਬਜਾਜ ਫਾਈਨਾਂਸ ਕਰ ਦਈਏ?
<laughs> ਨਹੀਂ ਦੱਸੋ, ਇਹਦੇ ਵਿੱਚ ਇੰਨੀਆਂ ਆਈਟਮਾਂ ਨੇ ਜਾਂ?
ਪੰਜ ਆਈਟਮਾਂ ਨੇ ਜੀ, ਨਾਲ ਆਪਾਂ ਡਰੈਸਿੰਗ ਟੇਬਲ ਵੀ ਦੇ ਦਾਂਗੇ।
ਡਰੈਸਿੰਗ ਟੇਬਲ ਉਧਰ ਪਿਆ, ਫੈਕਟਰੀ 'ਚ ਬਣ ਰਿਹਾ ਹੋਊਗਾ ਉਧਰ।
ਅੱਛਾ ਜੀ।
ਹਾਂ, ਬਾਕੀ ਆਪਾਂ ਤਿਆਰ ਕਰ ਦਾਂਗੇ, ਤੁਹਾਨੂੰ ਹੋਰ ਵੀ ਡਿਜ਼ਾਈਨ ਫੋਟੋ ਭੇਜ ਦਾਂਗੇ।
ਹੁਣ 40,000 ਚ ਕਿੰਨੀਆਂ ਆਈਟਮਾਂ ਹੋ ਗਈਆਂ ਬਾਈ ਜੀ?
ਪੰਜ ਆਈਟਮਾਂ ਹੋ ਗਈਆਂ ਜੀ।
ਅੱਛਾ, ਪੰਜ ਆਈਟਮਾਂ ਹੋ ਗਈਆਂ ਜੀ 40,000 ਦੇ ਵਿੱਚ। ਗਿਣਾਓ ਮਾੜਾ ਜਿਹਾ ਕਿੰਨੀਆਂ ਨੇ, ਕਿਵੇਂ ਜੀ?
ਇੱਕ ਜੀ ਬੈੱਡ ਹੋ ਗਿਆ ਜੀ।
ਬੈੱਡ ਆ ਗਿਆ ਜੀ।
ਇੱਕ ਗੱਦੇ ਹੋ ਗਏ। 5 ਸੀਟਰ ਸੋਫਾ ਹੋ ਗਿਆ ਜੀ।
ਦੋ ਹੋ ਗਈਆਂ। ਤਿੰਨ।
ਠੀਕ ਹੈ ਜੀ, ਉਸ ਤੋਂ ਬਾਅਦ ਇੱਕ ਵੱਡੀ ਅਲਮਾਰੀ।
ਚਾਰ।
ਇੱਕ ਡਰੈਸਿੰਗ ਟੇਬਲ।
ਪੰਜ।
ਬਜਾਜ ਫਾਈਨਾਂਸ ਕਰ ਦਾਂਗੇ।
ਲਓ ਜੀ।
ਕਿਸ਼ਤਾਂ ਤੇ ਵੀ ਦਿੰਨੇ ਆਪਾਂ।
ਪੰਜ ਆਈਟਮਾਂ ਸਿਰਫ 40,000 ਦੇ ਵਿੱਚ ਮਿਲਣੀਆਂ ਨੇ ਤੁਹਾਨੂੰ ਜੀ।
ਤੇ ਪੰਜ ਆਈਟਮਾਂ ਦੇ 5 ਸਾਲ ਦੀ ਗਾਰੰਟੀ ਦੇ ਨਾਲ ਜੀ।
ਅੱਛਾ ਜੀ।
ਗਾਰੰਟੀ ਵੀ ਦੇ ਰਹੇ ਹਾਂ।
ਲਓ ਜੀ ਚੱਕੋ, ਨਾਲ ਗਾਰੰਟੀ ਵੀ ਤੁਹਾਨੂੰ ਮਿਲ ਗਈ। ਇਹ ਤਾਂ ਹੈਗਾ ਬਾਈ ਜੀ ਹਰਾਂ ਦਾ ਕੰਬੋ, ਤੇ ਬਾਕੀ ਆ ਪਏ ਨੇ ਜੀ ਬੈੱਡ ਇਹਨਾਂ ਕੋਲ, ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਵੀ ਆਪਾਂ ਰੇਟ ਪੁੱਛਾਂਗੇ ਜੀ।
ਇਹ ਸਾਰੇ ਸਰ ਟਾਲੀ ਦੇ ਵਿੱਚ ਬੈੱਡ ਨੇ ਜੀ।
ਅੱਛਾ, ਟਾਹਲੀ ਦੇ ਬਣੇ ਹੋਏ ਨੇ?
ਹਾਂ, ਟਾਲੀ ਦੇ ਵਿੱਚ ਹੈ, ਇੱਕ ਹੈਵੀ ਕਾਰਵਿੰਗ ਹੈ ਜੀ।
ਅੱਛਾ ਜੀ।
ਹਾਂਜੀ। ਮਤਲਬ
ਬਾਈ ਆਹ ਡਿਜ਼ਾਈਨ ਦਾ ਤਾਂ ਬਾਹਲਾ ਹੀ ਮਤਲਬ ਰਾਇਲ ਜਿਹਾ ਬਣਿਆ ਹੋਇਆ। ਕਿੱਦਾਂ ਇਹ, ਕੀ ਪ੍ਰਾਈਸ ਵੀਰੇ ਇਹਦਾ? ਇਹਦਾ ਬੈੱਡ ਦਾ?
ਵੀਰੇ ਬਾਜ਼ਾਰ 'ਚ ਤਾਂ ਕੋਈ 1 ਲੱਖ 20 ਦਾ ਵੇਚਦਾ, ਕੋਈ 30 ਦਾ ਵੇਚਦਾ, 10 20 ਹਜ਼ਾਰ ਰੁਪਏ ਘਟਾ ਵੀ ਦਿੰਦੇ ਨੇ।
ਅੱਛਾ ਜੀ।
ਪਰ ਅਸੀਂ ਸਿਰਫ 70,000 ਰੁਪਏ ਦੇ ਵਿੱਚ ਦੇ ਰਹੇ ਹਾਂ ਬੈੱਡ ਇਹ ਪੂਰਾ।
ਅੱਛਾ ਜੀ, ਪੂਰਾ ਬੈੱਡ 70,000 ਦਾ।
70,000 ਰੁਪਏ ਦਾ ਬੈੱਡ ਹੈ ਜੀ, ਚਾਹੇ ਆਹ ਲੈ ਲਓ ਚਾਹੇ ਉਹ ਲੈ ਲਓ। ਹੋਰ ਵੀ ਬਹੁਤ ਤਰ੍ਹਾਂ ਦੇ ਡਿਜ਼ਾਈਨ ਬਣ ਜਾਂਦੇ ਨੇ ਆਪਣੇ ਕੋਲ।
ਲਓ ਜੀ, ਆ ਵੀ ਹੈਗਾ ਇੱਕ।
ਇਹ ਪੋਲਿਸ਼ ਦਾ ਅਲੱਗ ਆ ਗਈ।
ਠੀਕ ਹੈ ਜੀ। ਅੱਛਾ ਜੀ।
ਠੀਕ ਹੈ, ਅੰਦਰ ਬਾਹਰ ਦੇਖੋ, ਇਹ ਦੇਖੋ।
ਤੇ ਇਹ ਅੱਛਾ, ਗੱਦੇ ਗੁੱਦੇ ਦੇ ਨਾਲ ਕੋਈ ਆਫਰ ਹੋਰ ਭਾਜੀ?
ਸਰ ਜੀ, 70,000 ਦੇ ਵਿੱਚ ਸਾਗਵਾਨ ਟਾਲੀ ਦਾ ਬੈੱਡ ਮਿਲ ਜਾਏਗਾ, ਹੋਰ ਕੀ ਚਾਹੀਦਾ ਹੈ?
ਓਏ ਹੋਏ ਹੋਏ ਹੋਏ, ਕਿਆ!
ਉੱਤੋਂ ਕੁਆਲਿਟੀ ਦੇਖੋ ਜੀ।
ਲਓ ਜੀ, ਆ ਚੈੱਕ ਕਰੋ ਜੀ ਕੁਆਲਿਟੀ।
ਵਾਟਰਪ੍ਰੂਫ ਬੋਰਡ ਲੱਗਿਆ ਜੀ।
ਇਹ ਬਾਈ 6 ਫੁੱਟ ਤੋਂ ਉੱਪਰ ਆਇਆ ਤੇ ਭਾਰ ਬਾਈ ਨੇ ਖਿੱਚ ਖਿੱਚ ਕੇ ਬੂਟ ਮਾਰਿਆ ਥੱਲੇ ਬੋਰਡ ਜਿਹੜਾ ਲੱਗਾ ਉਹਦੇ ਉੱਪਰ। ਤੇ ਅੱਛਾ ਜੀ, ਅੱਛਾ ਜੀ, ਉਹ ਵੀ ਦੇਖਦੇ ਆ ਜੀ।
ਬਾਕੀ ਇਹਦੇ ਨਾਲ ਦੇ ਆਪਾਂ ਹੋਰ ਦੇਖੋ, ਆਹ ਬੈੱਡ ਜਿਹੜੇ ਬਾਜ਼ਾਰ 'ਚ ਮਿਲਦੇ ਨੇ।
ਤੇ ਲਓ ਆ ਬਾਈ ਜੀ, ਇੱਕ ਮਿੰਟ, ਆ ਸੋਫੇ ਬਾਰੇ ਵੀ ਦੱਸੋ ਪਹਿਲਾਂ ਜੀ।
ਦੱਸੋ ਬਾਈ।
ਇਹਦਾ ਕੀ ਪ੍ਰਾਈਸ ਹੈ?
ਇਹ 9 ਬਾਏ 9 ਸਾਈਜ਼ ਦਾ ਸੋਫਾ ਹੈ ਜੀ, ਕਾਰਨਰ ਟਾਈਪ ਕਹਿੰਦੇ ਆਪਾਂ।
ਅੱਛਾ ਜੀ, ਕਿੰਨੇ ਸੀਟਰ ਹੈ ਜੀ ਇਹ?
ਠੀਕ ਹੈ, HR foam ਹੈ ਜੀ, 9 ਸੀਟਰ ਸੋਫਾ ਹੈ ਜੀ ਇਹਦੇ ਨਾਲ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ ਜੀ।
ਠੀਕ ਹੈ ਜੀ, ਵਿਦ ਟੇਬਲ ਇਹ ਸਿਰਫ ਆਪਾਂ 28,000 ਰੁਪਏ ਦੇ ਵਿੱਚ ਦੇ ਰਹੇ ਹਾਂ ਜੀ,
ਹੂੰ ਹੂੰ ਵਿਦ ਟੇਬਲ ਉੱਪਰ ਲੱਗਾ ਹੋਇਆ ਸ਼ੀਸ਼ਾ, 28,000 ਦੇ ਵਿੱਚ ਤੁਹਾਨੂੰ ਆਹ ਸੋਫਾ ਜਿਹੜਾ ਮਿਲ ਜੂ।
ਸ਼ੀਸ਼ੇ ਨਾਲ। ਬਾਕੀ ਜੀ ਕੁਆਲਿਟੀ ਚੈੱਕ ਕਰੋ, 5 ਸਾਲ ਦੀ ਗੱਦੀ ਦੀ ਗਾਰੰਟੀ ਹੈ।
ਲਓ ਜੀ, 5 ਸਾਲ ਦੀ ਇਹਦੀ ਗੱਦੀ ਦੀ ਫੋਮ ਜਿਹੜੀ ਵਿੱਚ ਲੱਗੀ ਹੋਈ ਹੈ ਉਹਦੀ ਗਾਰੰਟੀ ਹੈ। ਤੇ ਹੁਣ ਆਪਾਂ ਬਾਹਰ ਵਾਲੇ ਪਾਸੇ ਦੇਖਦੇ ਹਾਂ ਬਾਈ ਜੀ, ਕਿਹੜੇ ਬੈੱਡ ਤੁਸੀਂ ਕਹਿ ਰਹੇ ਸੀ ਉਹ ਦੱਸੋ ਜੀ। ਲਓ ਜੀ, ਆਹ ਬੈੱਡ ਨੇ, ਤੇ ਜਿਹੜਾ ਕੰਬੋ 'ਚ ਬੈੱਡ ਆ ਉਹ ਹੈਗਾ ਆਹ ਵੀਰੇ ਆਹ।
ਵੀਰੇ ਇਹਦੇ ਨਾਲ ਦੇ ਘੱਟੋ ਘੱਟ 15-20 ਡਿਜ਼ਾਈਨ ਨੇ। ਬਾਕੀ ਆਪਾਂ ਪਤਾ ਕੀ, ਆਪਾਂ ਜਿਵੇਂ ਕੋਂਬੋ ਦੇਤਾ ਆਪਾਂ ਲਾਤਾ, ਦੇਖੋ ਜੀ 40,000 ਚ ਕੋਂਬੋ ਲਾਤਾ ਆਪਾਂ।
ਅੱਛਾ, ਡਿਜ਼ਾਈਨ ਮਿਲ ਜਾਣਗੇ ਹੋਰ। ਆਹ ਚੈੱਕ ਕਰੋ ਜੀ ਕੰਬੋ।
ਠੀਕ ਹੈ, ਆਪਾਂ ਉੱਪਰ ਥੱਲੇ ਕਰ ਸਕਦੇ ਹਾਂ, ਕੋਈ 40 ਦਾ ਬਣ ਗਿਆ, ਕੋਈ ਘਟਾ ਕੇ ਬਣਾ ਦਈਏ।
ਅੱਛਾ ਜੀ। ਹੂੰ ਹੂੰ
ਮਤਲਬ ਆਪਣੇ ਕੋਲ ਜੇ ਬੈੱਡ ਸ਼ੁਰੂ ਕਰੀਏ ਤਾਂ 10.5 11,000 ਦਾ ਬੈੱਡ ਹੀ ਸ਼ੁਰੂ ਕਰ ਦਿੰਦੇ ਹਾਂ ਅਸੀਂ।
ਲਓ ਜੀ ਸਾਢੇ। ਅੱਛਾ ਬਾਈ, ਹੁਣ ਆਹ ਲਾਈਨ 'ਚ ਪਏ ਨੇ ਤਿੰਨ ਚਾਰ ਬੈੱਡ, ਇਹਨਾਂ ਦਾ ਥੋੜਾ ਰੇਟ ਦੱਸੋ, ਆਹ ਕਿਵੇਂ ਲੱਗ ਜੂਗਾ?
ਇਹ 14,500 ਦਾ ਬੈੱਡ ਦੇ ਦਾਂਗੇ ਜੀ।
ਅੱਛਾ ਜੀ, ਇਹ ਬੈੱਡ ਤੁਹਾਨੂੰ 14,500 ਦਾ ਮਿਲ ਜੂਗਾ ਜੀ।
ਅੱਗੇ ਪਿੱਛੇ ਦੋ ਪਾਸੇ ਕੁਸ਼ਨਿੰਗ ਹੈ ਜੀ।
ਠੀਕ ਹੈ ਜੀ। ਲਓ ਜੀ।
ਠੀਕ ਹੈ, ਆਹ ਬੈੱਡ ਆ ਗਿਆ ਜੀ, ਇਹ 13,500 ਰੁਪਏ, 13.5, 12,500 ਰੁਪਏ ਚ ਬਣਦਾ ਜੀ, ਬਾਰਡਰ ਵਾਲਾ ਬੈੱਡ ਹੈ।
ਅੱਛਾ, ਹੁਣ ਆਹ ਆ ਗਿਆ ਜੀ। ਇਹ ਕਿੰਨੇ ਦਾ ਮਿਲ ਜੂ? ਅੱਛਾ ਜੀ,
ਆਹ 10,000 ਰੁਪਏ ਦਾ ਬੈੱਡ ਹੈ ਜੀ।
ਆਹ ਬੈੱਡ ਤੁਹਾਨੂੰ ਸਿਰਫ 10,000 ਦੇ ਵਿੱਚ ਮਿਲ ਜੂਗਾ ਜੀ। ਲਓ ਜੀ।
ਹੁਣ ਇੱਕ ਆਹ ਬੈੱਡ ਚੱਲਦਾ ਜੀ, ਬੈਕ 9 ਫੁੱਟ ਕਿੰਗ ਸਾਈਜ਼ ਬੈੱਡ ਆ ਜਾਂਦਾ ਜੀ।
ਹਾਂ ਜੀ, ਆਹ ਵੱਡਾ ਬੈੱਡ, ਇਹ ਦੁਬਾਰਾ ਵਾਵਾ ਹਨਾ ਪਿੱਛੋਂ ਕਵਰ ਕਰਦਾ।
ਹਾਂਜੀ, ਬਾਜ਼ਾਰ 'ਚ ਕੋਈ 25 ਦਾ ਵੇਚਦਾ, ਕੋਈ 27 ਦਾ ਵੇਚਦਾ, ਆਪਣੇ ਕੋਲ ਸਿਰਫ 20,000 ਰੁਪਏ ਦਾ ਲੈ ਜਾਓ ਜੀ।
ਲਓ ਜੀ, ਆਹ ਬੈੱਡ ਤੁਹਾਨੂੰ ਸਿਰਫ 20,000 ਦਾ ਮਿਲ ਜੂਗਾ। ਤੇ ਦਿਖਾਓ ਵੀਰੇ, ਇਹਦੀਆਂ ਸੈਟਿੰਗਾਂ ਖੋਲ ਕੇ ਦਿਖਾਓ ਮਾੜੀਆਂ ਜੀਆਂ।
ਲਓ ਜੀ, ਆਹ ਕਰੋ ਚੈੱਕ ਕੋਲੋਂ। ਆ ਉੱਪਰ ਬਾਈਆਂ ਨੇ ਲੈਮੀਨੇਸ਼ਨ ਚਾੜੀ ਹੈ, ਕਿਉਂਕਿ ਨਾਲ ਨਾਲ ਬਣਦਾ ਵੀ ਆ ਤੇ ਥੋੜਾ ਗਰਦਾ ਉੱਡਦਾ, ਇਹ ਨਾ ਸਮਝੋ ਕਿ ਵੀ ਚੀਜ਼ ਉਹ ਹੈ।
ਮਤਲਬ ਫੈਕਟਰੀ ਕਰਕੇ ਨਾ ਸਾਡਾ ਗਰਦਾ ਪੈਂਦਾ ਨਾ,
ਆ ਦੇਖੋ, ਲਓ ਜੀ,
ਵਧੀਆ ਕੁਆਲਿਟੀ 'ਚ ਹੈ ਜੀ ਸਾਰਾ। ਜਿੰਨਾ ਬੋਰਡ ਉੱਪਰ ਲੱਗੇ ਉਨੀ ਸਾਰਾ ਪੌਣਾ ਇੰਚ ਬੋਰਡ 'ਚ ਹੈ ਜੀ।
ਕੀ ਬਾਤ ਹੈ।
ਇਹਦੇ ਬੈੱਡ ਦੀ 10 ਸਾਲ ਦੀ ਗਾਰੰਟੀ ਹੈ। ਹੁਣ ਜਿਵੇਂ ਹੁਣ ਬੈਕ ਉਹ ਸਾਹਮਣੇ ਪਈ ਹੈ ਜੀ, ਉਹ 13,500 ਰੁਪਏ ਦਾ ਬੈੱਡ ਦੇ ਦਾਂਗੇ ਜੀ।
ਅੱਛਾ ਜੀ, ਅੱਛਾ ਜੀ, ਆਹ ਵਾਲਾ ਸਾਹਮਣੇ ਜਿਹੜਾ 13,500।
ਹਾਂਜੀ ਹਾਂਜੀ,
ਅੱਛਾ, ਦੀਵਾਨ ਨਾਲ ਹੀ ਮਤਲਬ ਵਿੱਚ ਬਾਕਸ ਵਾਲੇ ਨੇ ਨਾ?
ਬਾਕਸ ਵਾਲੇ ਬੈੱਡ ਹੋਣਗੇ ਜੀ, ਬਾਕਸ ਵਾਲੇ।
ਠੀਕ ਹੈ ਜੀ। ਅੱਛਾ, ਇਹਦੇ ਬਾਰੇ ਦੱਸੋ ਵੀਰ ਜੀ, ਆਹ ਬੜੀ ਵਧੀਆ ਲੱਗ ਰਹੀ ਹੈ ਜਿਹੜੀ ਤੁਸੀਂ ਤਿਆਰ ਕੀਤੀ ਹੈ।
ਇਹ ਭਾਜੀ ਕਿਸੇ ਨੇ ਆਰਡਰ ਦੀ ਬਣਾਈ ਹੈ ਆਪਣੇ ਕੋਲ। ਇਹ ਭਾਜੀ ਜੀਰਕਪੁਰ ਭੇਜਣੀ ਹੈ ਅਸੀਂ, ਇਹ ਆਰਡਰ ਦੀ ਹੈ, ਕਿਸੇ ਦਾ ਕਸਟਮਾਈਜ਼ ਬਣਾਇਆ ਅਗਲੇ ਨੇ।
ਇਹ ਲੰਮੀ ਬਹੁਤ, ਉੱਪਰ ਲੈਂਟਰ ਨੂੰ ਲੱਗਣ ਨੂੰ ਤਿਆਰ ਹੋਈ ਪਈ। ਅੱਛਾ, ਜੀਰਕਪੁਰ ਜਾਣੀ ਹੈ ਜੀ।
ਇਹ 8 ਫੁੱਟ ਬਾਏ 6 ਫੁੱਟ ਦਾ ਸਾਈਜ਼ ਹੈ।
ਅੱਛਾ ਜੀ, ਅੱਛਾ, 8 6।
ਹਾਂ, ਕਸਟਮਰ ਦੀ ਡਿਮਾਂਡ ਸੀ। LCD panel ਹੈ ਉਹਨਾਂ ਦੀ, LCD 32 ਇੰਚੀ ਹੈ।
ਅੱਛਾ ਜੀ, ਅੱਛਾ ਜੀ, ਛੋਟਾ ਬਣਵਾਇਆ ਉਹਨਾਂ ਨੇ ਡਿਮਾਂਡ ਤੇ।
ਹਾਂ, ਉਹਨਾਂ ਨੇ ਛੋਟਾ ਬਣਾਇਆ ਕਿ ਮਤਲਬ ਸਾਨੂੰ ਨਾਲ ਚਾਹੀਦੀ, ਨਾਲ ਉਹਨਾਂ ਨੇ ਬੁੱਕਸ ਵਗੈਰਾ ਰੱਖਣੀਆਂ ਆਪਣੀਆਂ।
ਅੱਛਾ ਜੀ, ਸ਼ੌਂਕੀਆ ਤੌਰ ਤੇ।
ਇਹ ਮਤਲਬ ਹਾਂ, ਸ਼ੌਂਕੀਆਂ ਤੌਰ ਤੇ। ਇਹ ਸਿਰਫ ਅਸੀਂ 15,000 ਚ ਬਣਾ ਕੇ ਦਿੱਤੀ ਹੈ ਜੀ ਕਸਟਮਰ ਨੂੰ, ਸਿਰਫ 15,000 ਰੁਪਏ ਦੇ ਵਿੱਚ।
ਲਓ ਜੀ, ਆਹ ਸਾਰੀ ਅਲਮਾਰੀ ਆ ਜਿਹੜੀ 8 ਫੁੱਟ ਉੱਚੀ ਆ ਤੇ ਚੌੜਾਈ ਕਿੰਨੀ ਕਿਹਾ ਤੁਸੀਂ ਇਹਦੀ?
8 ਫੁੱਟ ਉੱਚੀ,
7 ਫੁੱਟ, 6 ਫੁੱਟ ਚੌੜੀ ਆ ਤੇ 8 ਫੁੱਟ ਉੱਚੀ ਹੈ ਜੀ ਇਹ।
6 ਫੁੱਟ ਜੀ। ਬਾਕੀ ਜੋ ਵਧੀਆ ਚਿੰਨ੍ਹ ਲੱਗੇ ਨੇ, ਵਧੀਆ ਸਾਰਾ ਕੁਝ ਲੱਗਿਆ ਜੀ।
ਤੇ ਇਹ ਬਣਾਈ ਕਿੰਨੇ ਦੀ ਕਿਹਾ ਤੁਸੀਂ? ਸਾਢੇ, ਅੱਛਾ, ਕੱਲੇ 15,000 ਦੀ ਬਣਾ ਕੇ ਦਿੱਤੀ ਹੈ ਜੀ।
15,000 ਰੁਪਏ ਦੀ।
ਕਰੋ ਚੈੱਕ ਤੁਸੀਂ, ਇਹ ਵੇਖਣ 'ਚ ਬਹੁਤ ਵੱਡੀ ਲੱਗ ਰਹੀ ਵੀਰੇ, ਬਹੁਤ ਵਧੀਆ ਬਣਾਈ ਆ।
ਬਾਕੀ ਭਾਜੀ ਛੋਟੀਆਂ ਵੀ ਬਣਦੀਆਂ ਬਣਦੀਆਂ।
ਦੇਖੋ ਨੇੜਿਓਂ ਚੈੱਕ ਕਰੋ, ਇੱਥੇ ਤੁਸੀਂ ਸਮਾਨ ਰੱਖ ਸਕਦੇ ਹੋ ਆਪਣਾ ਜੀ।
ਹੁਣ ਆਹ ਅਲਮਾਰੀ ਆ ਗਈ, ਬੰਦ ਕਰੀ
ਹਾਂਜੀ ਬਾਈ ਜੀ, ਬੈੱਡ ਤਾਂ ਆ ਵੀ ਸੋਹਣਾ ਲੱਗਾ ਹੋਇਆ, ਇਹਦੇ ਬਾਰੇ ਕਿਵੇਂ ਆ? ਇਹ ਕਿੰਨੇ ਦਾ ਪਊਗਾ?
ਭਾਜੀ, 13,000 ਰੁਪਏ ਦਾ ਬੈੱਡ ਹੈ ਜੀ ਇਹ ਵੀ।
ਅੱਛਾ, ਆਹ ਢੋ ਪਿੱਛੇ ਵਾਲੀ ਅਲੱਗ ਹੈ ਨਾ ਆਹ ਵਾਲੀ?
ਹਾਂਜੀ, ਇਹ ਅਲੱਗ ਹੈ ਜੀ, ਇਹ ਪਿਛਲੀ ਬੈਕ ਅਲੱਗ ਹੈ।
ਅੱਛਾ, ਉਹ ਅਲੱਗ ਆ, ਇਹਦੀ ਬੈਕ ਆ ਹੈ।
ਬੈਕ ਤੇ ਬਹੁਤ ਡਿਜ਼ਾਈਨ ਨੇ ਜੀ।
ਅੱਛਾ ਅੱਛਾ ਜੀ, ਆਹ ਵੀ ਡਿਜ਼ਾਈਨ ਹੈਗਾ ਜੀ ਇੱਕ ਬੈਕ ਦਾ, ਉੱਚਾ ਕਾਫੀ ਹੈ।
ਹਾਂ, ਡੇਲੀ ਦੇ ਮੰਨ ਲਓ ਸਾਡੇ ਚਲੇ ਜਾਂਦੇ ਨੇ।
ਇਹ ਅਲੱਗ ਤੋਂ ਹੈ ਜੀ, ਆ ਦੇਖੋ। ਅੱਛਾ, ਇਹਦਾ ਕੀ ਕਿਹਾ ਤੁਸੀਂ ਪ੍ਰਾਈਸ ਰਹੂਗਾ?
13,000 ਰੁਪਏ ਦਾ ਜੀ।
ਅੱਛਾ, 13,000 ਰੁਪਿਆ।
ਇੱਕ ਆਹ ਬੈਕ ਆ ਗਈ ਜਿਵੇਂ, ਆ ਵੀ 13,000 ਚ ਹੀ ਦੇ ਦਾਂਗੇ। ਮਤਲਬ ਬੈਕ ਵਧੀਆ ਲੱਗੀ।
ਅੱਛਾ ਜੀ, ਆਹ ਕਿਵੇਂ ਆ ਵਾਈਟ? ਵਾਈਟ ਵਾਲੇ?
ਇਹ ਬੈੱਡ 14,500 ਰੁਪਏ ਦਾ ਜੀ।
ਅੱਛਾ ਅੱਛਾ ਜੀ, ਠੀਕ ਹੈ ਜੀ।
ਵਿੱਚ ਚੜ ਕੇ ਦਿਖਾਈ।
ਆ ਲਓ ਜੀ, ਆਹ ਕਰੋ ਚੈੱਕ।
ਆਹ ਦੇਖੋ ਜੀ, ਵਿੱਚ ਚੜ ਕੇ ਮੁੰਡਾ ਚੈੱਕ ਕਰਾਂਦਾ ਬੈੱਡ ਨੂੰ, ਫੁੱਲ ਹੈਵੀ ਹੋਏਗਾ ਜੀ।
ਲਓ ਜੀ, ਠੀਕ ਹੈ ਜੀ। ਲਓ ਜੀ, ਓਕੇ ਹੋ ਗਿਆ। ਤੇ ਅੱਛਾ ਬਾਈ ਜੀ, ਹੁਣ ਸਮਾਨ ਬਾਰੇ ਦੱਸ ਦਿਓ ਤੁਸੀਂ ਮਾੜਾ ਜਿਹਾ ਵੀ ਤੁਸੀਂ ਕਿਵੇਂ, ਮਤਲਬ ਬਲਕ ਚ ਕਿਸੇ ਨੂੰ ਚਾਹੀਦਾ ਹੋਇਆ, ਹੋਲਸੇਲ ਚ?
ਭਾਜੀ ਸਾਡੇ ਕੋਲ ਹੋਲਸੇਲ ਹੀ ਕਰਦਾ, ਸਾਡਾ ਕੰਮ ਹੀ ਮੇਨ ਹੋਲਸੇਲ ਦਾ ਹੈ। ਅਸੀਂ 2-3 ਮਹੀਨੇ ਪਹਿਲਾਂ ਹੀ ਆ ਸ਼ੈੱਡ ਪਾਇਆ, ਹਜੇ ਕੰਮ ਚੱਲ ਰਿਹਾ ਸਾਡਾ, ਠੀਕ ਹੈ ਨਾ।
ਅੱਛਾ ਜੀ, ਹੂੰ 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 ਅੱਛਾ
ਤੇ ਹੁਣ ਵੈਸੇ ਸਾਡਾ ਕੰਮ ਹੈਗਾ ਹੀ ਹੋਲਸੇਲ ਦਾ, ਠੀਕ ਹੈ।
ਅੱਛਾ ਜੀ,
ਅਸੀਂ ਦੀਵਾਲੀ ਕਰਕੇ ਆਫਰ ਲਾਈ ਹੋਈ ਹੈ, ਕਿਸੇ ਕਸਟਮਰ ਨੂੰ ਹੀ ਹੋਲਸੇਲ ਰੇਟ 'ਤੇ ਅਸੀਂ ਦੇਣ ਲੱਗ ਗਏ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਸੋ ਆ ਇਹਦੇ ਬਾਰੇ ਦੱਸੋ ਜੀ, ਅੱਜ ਕੱਲ ਆਹ ਬਹੁਤ ਟ੍ਰੈਂਡ ਚੱਲ ਰਿਹਾ ਮੰਦਿਰ।
ਇਹ ਕਿਸੇ ਨੇ ਆਰਡਰ ਦਾ ਬਣਾਇਆ ਜੀ ਮੰਦਿਰ 6x4 ਦਾ।
ਅੱਛਾ ਜੀ,
ਵੈਸੇ ਮੰਦਿਰ ਵੈਸੇ 15 ਇੰਚ ਡੂੰਘੇ ਬਣਾਉਂਦੇ ਆ, ਉਹ ਕਸਟਮਰ ਨੇ ਬਣਾਇਆ ਕਿ ਸਾਨੂੰ 18 ਇੰਚ ਡੂੰਘਾ ਚਾਹੀਦਾ, ਮੰਨ ਲਓ ਸੈਲਫਾਂ ਚੌੜੀਆਂ ਚਾਹੀਦੀਆਂ, ਇੱਥੇ ਉਹਨਾਂ ਨੇ ਮਾਂ ਦੁਰਗਾ ਦੀ ਫੋਟੋ ਰੱਖਣੀ ਹੈ, ਉਹਨਾਂ ਨੇ ਮੂਰਤੀ ਰੱਖਣੀ ਹੈ।
ਅੱਛਾ ਜੀ, ਅੱਛਾ ਅੱਛਾ ਜੀ, ਹੂੰ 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 ਹਾਂਜੀ ਹਾਂਜੀ, ਬਿਲਕੁਲ ਜੀ, ਠੀਕ ਹੈ।
ਆਹ ਡਿਜ਼ਾਈਨ ਬਣਾ ਲਿਆ ਕਿਸੇ ਨੇ ਕਸਟਮਰ ਨੇ।
ਕਿੰਨੇ ਦਾ ਪਿਆ ਜੀ ਇਹ?
ਇਹ ਸਾਰੇ ਹੀ 8000 ਰੁਪਏ ਦਾ ਜੀ।
8000 ਦੇ ਵਿੱਚ ਤੁਹਾਨੂੰ ਆ ਸਾਰਾ ਜਿਹੜਾ ਮੰਦਿਰ ਜੋ ਵੀ ਹੈ ਸਿਸਟਮ ਆ, ਮਤਲਬ ਵਧੀਆ ਲੱਕੜ ਲਾ ਕੇ ਇਹਨਾਂ ਨੇ ਬਣਾਇਆ, ਉਹ ਤੁਹਾਨੂੰ ਮਿਲ ਜੂਗਾ ਜੀ।
ਭਾਜੀ ਫਰਕ ਕੀ ਹੁੰਦਾ ਹੈ, ਜਦੋਂ ਸ਼ੋਰੂਮ ਦੇ ਵਿੱਚ ਜਾਵਾਂਗੇ ਆਪਾਂ, ਸ਼ੋਰੂਮ 'ਚ ਲੱਗੀਆਂ ਲਾਈਟਾਂ, ਏਸੀ, ਹੁਣ ਆਪਾਂ ਤੁਹਾਨੂੰ ਦੇਖ ਰਹੇ ਹਾਂ, ਆਪਾਂ ਪਸੀਨਾ ਪਸੀਨੀ ਹੋ ਰਹੇ ਹਾਂ, ਫੈਕਟਰੀ ਦਾ ਆਹੀ ਹਾਲ ਹੁੰਦਾ।
<laughs> ਬਿਲਕੁਲ ਬਿਲਕੁਲ ਜੀ, ਨਹੀਂ ਭਾਜੀ ਠੀਕ ਹੈ।
ਹਾਂ, ਉੱਥੇ ਜਾ ਕੇ ਉਸ ਹਿਸਾਬ ਨਾਲ ਹੋ ਜਾਏਗਾ।
ਇਹਦੇ ਬਾਰੇ ਡਿਟੇਲ ਦਿਓ ਥੋੜੀ ਜਿਹੀ, ਚੇਅਰ ਬਾਰੇ ਜੀ।
ਇਹ ਟਾਹਲੀ ਦੇ ਵਿੱਚ ਹੈ ਜੀ, ਇਹਨੂੰ ਰੋਕਿੰਗ ਚੇਅਰ ਕਹਿੰਦੇ ਆ, ਠੀਕ ਹੈ।
ਅੱਛਾ ਜੀ,
ਇਹ ਸਿਰਫ 9000 ਰੁਪਏ 'ਚ ਦੇ ਰਹੇ ਆ।
ਇਹ ਸਿਰਫ 9000 ਦੀ ਮਿਲ ਜੂਗੀ, ਟਾਹਲੀ ਦੀ ਲੱਕੜ ਦੀ ਹੈ ਜੀ।
ਹਾਂ, ਆਪਣੇ ਕੋਲ ਡਾਈਨਿੰਗ ਦੀ ਚੇਅਰਸ ਵੀ ਬਣ ਰਹੀਆਂ ਨੇ। ਹਾਂਜੀ, ਆਪਣੇ ਕੋਲ ਡਾਈਨਿੰਗ ਦੀ ਚੇਅਰਸ ਵੀ ਬਣ ਰਹੀਆਂ ਨੇ, ਉਹ ਵੀ ਦਿਖਾਣਾ।
ਲਓ ਜੀ, ਡਾਈਨਿੰਗ ਟੇਬਲ ਵਾਲੀਆਂ ਚੇਅਰਸ ਉਹ ਵੀ ਦੇਖੀਏ।
ਕੀ ਜੀ ਡਾਈਨਿੰਗ ਦੀ ਚੇਅਰ ਹੈ, ਕਿਸੇ ਆਰਡਰ ਦੀ ਕਸਟਮਰ ਨੇ ਬਣਾਣੀ ਹੈ।
ਟਾਹਲੀ ਚ ਹੈ ਕਿ ਕਿਵੇਂ?
ਟਾਹਲੀ ਚ ਹੈ ਜੀ ਇਹ।
ਅੱਛਾ ਜੀ।
ਹਾਂ, 6 ਕੁਰਸੀਆਂ ਕਿਸੇ ਦੇ ਆਰਡਰ ਦੇ, ਇਹ ਪਾਲਿਸ਼ ਹੋਣੀ ਹੈ ਹੁਣ।
ਲਓ ਜੀ, ਆ ਬਾਈ ਲੱਗੇ ਹੋਏ ਨੇ ਜ਼ੋਰੋ ਜ਼ੋਰੀ ਪਾਲਿਸ਼ ਕਰਨ, ਤੇ ਬਾਈ ਕਹਿੰਦੇ ਇਹ ਵੀ ਸਾਨੂੰ ਡਿਮਾਂਡ ਤੇ ਤਿਆਰ ਕਰਨ ਲਈ ਮਤਲਬ
ਹੁਣ ਜਿਵੇਂ ਸਾਡੇ ਕੋਲ ਡਿਸਪਲੇ ਜਿਸ ਟਾਈਮ ਡਾਈਨਿੰਗ ਘੱਟ ਨੇ ਸਾਡੇ ਕੋਲ ਵੈਰਾਈਟੀ, ਮਤਲਬ ਸਾਡੇ ਕੋਲ ਬਹੁਤ ਆਉਂਦੀ ਹੈ, ਸਾਡਾ ਆਰਡਰ ਤੇ ਹੀ ਬਣਦਾ ਜਿਵੇਂ ਜ਼ਿਆਦਾਤਰ।
ਅੱਛਾ ਅੱਛਾ ਜੀ।
ਕੰਮ ਹੀ ਆਪਣਾ ਹੋਲਸੇਲ ਹੈ, ਇਸ ਕਰਕੇ ਆਰਡਰ ਤੇ ਜਿੱਦਾਂ
ਮਤਲਬ ਕਹਿਣ ਦਾ ਕਿ ਆਪਾਂ ਜਿਹੜੀ ਆ ਚੀਜ਼ਾਂ ਸਾਰੀਆਂ ਵਾਕਫ ਕਰਾ ਰਹੇ ਆ ਆਪਣੇ ਸਬਸਕ੍ਰਾਈਬਰ ਨੂੰ ਜਾਂ ਵਿਊਅਰ ਨੂੰ, ਇਹ ਸਾਰਾ ਫੈਕਟਰੀ ਦਾ ਮਾਲ ਹੈ, ਫੈਕਟਰੀ ਹੈ ਇੱਥੇ।
ਹਾਂਜੀ, ਜਿਵੇਂ ਆਹ ਦਰਵਾਜ਼ੇ ਆ ਗਏ ਜੀ।
ਅੱਛਾ ਜੀ।
ਠੀਕ ਹੈ, ਸੈਮੀ ਵਾਟਰਪ੍ਰੂਫ ਦਰਵਾਜ਼ਾ 170 ਰੁਪਏ ਫੁੱਟ।
ਅੱਛਾ ਜੀ।
ਠੀਕ ਹੈ, ਕੋਈ ਇਹਨੂੰ ਵਾਟਰਪ੍ਰੂਫ ਕਹਿ ਕੇ ਵੇਚਦਾ, ਕੁਝ ਵੇਚਦਾ, ਜਾਂਦਾ ਕਿਤੇ ਨਹੀਂ ਜੀ, 10 ਸਾਲ ਦੀ ਗਾਰੰਟੀ ਹੈ। ਹੁਣ ਆਹ ਦਰਵਾਜ਼ਾ ਜੀ 130 ਰੁਪਏ ਫੁੱਟ ਚ ਦੇਣੇ ਆ ਜੀ।
ਅੱਛਾ ਜੀ।
ਕੋਈ 25-2600 ਰੁਪਏ ਦਰਵਾਜ਼ਾ ਪੈਂਦਾ ਜੀ 7 ਬਾਏ 3 ਦਾ।
7 ਫੁੱਟ ਬਾਏ 3 ਫੁੱਟ ਚੌੜਾ ਜੀ।
ਹਾਂਜੀ।
ਲਓ ਜੀ।
ਬਾਕੀ ਹਰੇਕ ਤਰ੍ਹਾਂ ਦੀ ਡਿਜ਼ਾਈਨ ਹੈ, ਕੋਈ ਸਾਗਵਾਨ ਦਾ ਬਣਾਉਣਾ ਹੈ, ਟਾਹਲੀ ਦਾ ਬਣਾਉਣਾ ਹੈ। ਇੱਧਰ ਦੇਖੋ ਸਰ, ਜਾਲੀ ਦੇ ਬਣੇ ਹੋਏ ਨੇ ਦਰਵਾਜ਼ੇ, ਜਿੱਦਾਂ ਦੇ ਮਰਜ਼ੀ ਡਿਜ਼ਾਈਨ ਬਣਵਾ ਸਕਦੇ ਹੋ। ਇਹ ਸਾਰੇ ਸੈਂਪਲ ਲੱਗੇ ਹੋਏ ਨੇ ਆਪਣੇ।
ਠੀਕ ਹੈ ਬਾਈ, ਮੈਂ ਨੰਬਰ ਇਹਨਾਂ ਦਾ ਡਿਸਕ੍ਰਿਪਸ਼ਨ 'ਚ ਦੇ ਦੇਣ ਲੱਗਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਕੋਈ ਵੀ ਆਰਡਰ ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦਿਖਾਈਆਂ ਨੇ, ਜਿਵੇਂ ਕਿ ਆ ਮੰਦਰ ਬਣੇ ਹੋਏ ਨੇ, ਬੈੱਡ ਵੀ ਕਸਟਮਾਈਜ਼ ਕਰਵਾ ਸਕਦੇ ਹੋ, ਹਨਾ ਜੀ?
ਸਾਰਾ ਕੁਝ ਹੋ ਜਾਂਦਾ ਜੀ ਸਰ, ਸਾਰਾ।
ਤੇ ਆਪਣਾ ਕੋਈ ਅਲਮੀਰਾ ਬਣਾਉਣੀ ਹੈ, ਅਲਮਾਰੀ, ਸਿੱਧਾ ਕਹੀਏ ਪੰਜਾਬੀ ਅਲਮਾਰੀ ਬਣਾਉਣੀ ਹੈ ਕਿਸੇ ਨੇ, ਬੈੱਡ ਤਿਆਰ ਕਰਵਾਉਣੇ ਨੇ, ਸੋਫਾ।
ਅਲਮਾਰੀ, ਕਿਚਨ, ਕੱਪਬੋਰਡ, ਕੋਈ ਵੀ ਲੱਕੜ ਦਾ ਕੰਮ ਜੀ।
ਬਿਲਕੁਲ ਜੀ।
ਸਾਰਾ ਕੁਝ ਆਪਾਂ ਹੋਲਸੇਲ।
ਇਹ ਬਾਈ ਹਰਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਮੈਂ ਦੱਸ ਦੇਣ ਲੱਗਾ। ਭਾਜੀ, ਤੁਸੀਂ ਇੱਕ ਵਾਰੀ ਐਡਰੈਸ ਦੱਸੋ ਆਪਦਾ ਜੀ।
ਆਪਣੀ ਫੋਕਲ ਪੁਆਇੰਟ ਦੇ ਵਿੱਚ ਫੈਕਟਰੀ ਹੈ ਜੀ ਪਟਿਆਲੇ। ਜਦੋਂ ਨਵੇਂ ਬੱਸ ਸਟੈਂਡ ਤੋਂ ਬਾਈਪਾਸ ਵੱਲ ਜਾਂਦੇ ਆ, ਪੁਲ ਚ ਉਤਰਦੇ ਸਾਰ, DCW ਦਾ ਪੁਲ ਉਤਰਦੇ ਸਾਰ ਫੋਕਲ ਪੁਆਇੰਟ ਅੰਦਰ ਹੈ, ਉਹਦੇ ਟੋਇਟਾ ਦੀ ਬੈਕ ਸਾਈਡ ਤੇ ਪੈਂਦੀ ਹੈ ਜੀ ਆਪਣੀ ਫੈਕਟਰੀ, C200 number ਹੈ।
ਲਓ ਜੀ, C200 number, ਪਟਿਆਲੇ ਫੋਕਲ ਪੁਆਇੰਟ ਤੁਸੀਂ ਆ ਸਕਦੇ ਹੋ।
Factory number
ਤੇ ਆ ਸਾਰਾ ਸਮਾਨ ਇਹਨਾਂ ਚੋਂ ਜਿਹੜਾ ਕੰਬੋ ਵਾਲਾ, ਉਹ ਵੀ ਫਾਇਦਾ ਜਿਹੜਾ ਵਿਖਾ। ਬਾਈ ਜੀ, ਕੰਬੋ ਵਾਲਾ ਪੋਸਟਰ ਇੱਕ ਵਾਰੀ ਸਾਨੂੰ ਦਿਖਾ ਦਿਓ ਦੁਬਾਰੇ ਜੀ। ਆ ਹੈਗਾ ਜੀ ਕੰਬੋ, ਕਰੋ ਚੈੱਕ, 40,000 ਦੇ ਵਿੱਚ ਪੰਜ ਚੀਜ਼ਾਂ।
ਹਾਂਜੀ, ਇਹਨਾਂ 'ਚੋਂ ਆਪਾਂ ਤੁਹਾਨੂੰ ਫੋਟੋਆਂ ਡਿਜ਼ਾਈਨ ਦਿਖਾ ਸਕਦੇ ਹਾਂ, ਰੰਗ ਦਾ ਕਰ ਸਕਦੇ ਹਾਂ ਆਪਾਂ
ਕਿਉਂਕਿ ਰੰਗ ਇਹ ਨਹੀਂ ਵੀ ਜਿਹੜਾ ਤੁਹਾਨੂੰ ਸੋਫਾ ਦਿਖਾਇਆ ਉਹੀ ਨਹੀਂ ਇਕੱਲਾ ਮਿਲੂਗਾ, ਹੋਰ ਵੀ ਜਿਹੜੇ ਆ ਮਤਲਬ ਡਿਜ਼ਾਈਨ ਕਹਿੰਦੇ ਜਿਹੜਾ ਤੁਹਾਨੂੰ ਪਸੰਦ ਆਊਗਾ ਉਹੀ ਦਵਾਂਗੇ। 40,000 ਚ ਤੁਹਾਨੂੰ ਪੰਜ ਚੀਜ਼ਾਂ ਦੇਣੀਆਂ ਨੇ, ਪਲੱਸ ਤੁਹਾਡੇ ਮਨਪਸੰਦ ਦੀਆਂ। ਇਹ ਨਹੀਂ ਵੀ ਆਓਗੇ ਤੇ ਉਹੀ ਮੜ ਦਾਂਗੇ ਵੀ ਇਹੀ ਲੈ ਕੇ ਜਾਓ, ਕੋਈ ਧੱਕਾ ਨਹੀਂਗਾ।
ਨਹੀਂ ਨਹੀਂ ਨਹੀਂ, ਜਿੱਦਾਂ ਮਰਜ਼ੀ ਚੀਜ਼, ਕੁਆਲਿਟੀ, ਇਹ ਉਹ ਸਭ ਕੁਝ, ਚੀਜ਼ ਦੀ ਜ਼ਿੰਮੇਵਾਰੀ ਹੋਏਗੀ ਜੀ।
ਚੀਜ਼ ਵਧੀਆ ਦੇਣਗੇ। ਸੋ ਲਓ ਜੀ ਦੋਸਤੋ, ਬਾਕੀ ਹੁਣ ਨਾ ਆਪਾਂ ਇਹਨਾਂ ਦੀ ਇੱਕ ਵਾਰੀ ਫੈਕਟਰੀ ਜਾ ਕੇ ਦੇਖ ਕੇ ਆਉਂਦੇ ਆ, ਉੱਥੇ ਵੀ ਸਮਾਨ ਕਾਫੀ ਬਣਿਆ ਤੇ ਉੱਧਰ ਚੱਲਦੇ ਆ ਜੀ। ਤੇ ਤੁਹਾਨੂੰ ਉਹ ਵੀ ਚੀਜ਼ਾਂ ਵੀਰ ਜੀ ਹੋਰੀ ਕਹਿੰਦੇ ਵੀ ਸਾਡੇ ਕੋਲ ਪ੍ਰੈਸ ਕਰਨ ਵਾਲੇ ਜਿਹੜੇ ਆ ਟੇਬਲ ਆ, ਉਹ ਵੀ ਹੈਗੇ ਆ। ਤੇ ਹਾਂਜੀ, ਮੰਦਰ ਵਿਖਾ ਦਿੰਦੇ ਆ ਤੁਹਾਨੂੰ।
ਮੰਦਰ ਬਣ ਰਹੇ ਨੇ ਆਪਣੇ ਉੱਧਰ। LCD panel ਜਾਣੀ ਹੈ ਗੱਡੀ ਮੇਰੀ ਹੁਣ, ਦਰਅਸਲ ਮੈਂ ਲੋਡ ਕਰਾਣੀ ਹੈ ਉੱਧਰ ਗੱਡੀ।
ਅੱਛਾ ਅੱਛਾ।
LCD panel ਜਾਣੇ ਅੰਬਾਲੇ।
LCD panel ਵੀ ਉਹ ਵੇਖ ਕੇ ਆਈਏ ਆਪਾਂ ਜਾ ਕੇ factory?
ਹਾਂਜੀ, ਦਿਖਾਇਆ ਨਾ ਤੁਹਾਨੂੰ।
ਚਲੋ ਚੱਲਦੇ ਆ ਜੀ, ਹੁਣ ਇਹਨਾਂ ਦੀ ਫੈਕਟਰੀ ਵੀ ਤੁਹਾਨੂੰ ਉਹ ਵੀ ਦਿਖਾਉਂਦੇ ਆ। ਵਲੌਗ ਪੂਰਾ ਦੇਖਿਆ ਕਰੋ ਐਂਡ ਤੱਕ। ਆਹ ਬਾਈਆਂ ਦੀ ਇਹ ਫੈਕਟਰੀ ਜਿੱਥੇ ਤਿਆਰ ਕਰਦੇ ਨੇ ਸਾਰਾ ਫਰਨੀਚਰ, ਤੇ ਆ LED panel ਦੇਖੋ ਕਿੰਨਾ ਵਧੀਆ ਤਿਆਰ ਕੀਤਾ ਹੋਇਆ। ਤੇ ਬਾਈ ਨੂੰ ਪੁੱਛਦੇ ਆ ਇਹਦਾ ਕੀ ਰੇਟ ਹੈ। ਵੀਰ ਜੀ, ਕੀ ਰੇਟ ਹੈ ਜੀ ਇਹਦਾ, ਇਹ ਪੈਨਲ ਦਾ?
ਭਾਈ, ਇਹ 6x6 ਦਾ ਸਾਈਜ਼ ਹੈ ਜੀ। ਇਹ 10,500 ਰੁਪਏ ਦਾ ਦੇ ਰਹੇ ਹਾਂ ਆਪਾਂ।
ਲਓ ਜੀ, ਇਹ ਸਿਰਫ 10,500 ਰੁਪਏ ਦਾ ਤੁਹਾਨੂੰ ਆਹ ਵਾਲਾ LED
ਮਤਲਬ ਅਗਰ ਤੁਸੀਂ ਬਣਾਓਗੇ ਤਾਂ ਮਿਸਤਰੀ ਦੀ ਲੇਬਰ ਹੀ ਇੰਨੀ ਪੈ ਜਾਂਦੀ ਜਿੰਨੀ ਦੇ ਸਾਰਾ ਕੰਪਲੀਟ ਦੇ ਦੇਣਾ ਵਿਦ ਮਟੀਰੀਅਲ।
ਬਿਲਕੁਲ ਜੀ।
ਆ ਵੀ ਇੱਕ ਸਾਈਜ਼ ਬਣਿਆ ਹੋਇਆ।
ਹੂੰ ਹੂੰ
ਇਹ ਵੀ 6x6 ਦਾ ਹੀ ਹੈ ਜੀ।
ਅੱਛਾ ਜੀ।
ਹਾਂ, ਇਹ ਮਿਲ ਜਾਏਗਾ ਜੀ।
ਅੱਛਾ, ਇਹਦਾ ਕੀ ਪ੍ਰਾਈਸ ਰਹੂਗਾ ਜੀ ਇਹ ਜਿਹੜਾ?
ਇਹ ਵੀ 10,500 ਰੁਪਏ 'ਚ ਹੈ ਜੀ। ਕਬਰਡ ਆ ਗਈ, ਨਾਲੇ ਵਧੀਆ ਚੈਨਲ ਲੱਗੇ ਜੀ, ਵਧੀਆ ਦਰਾਜ ਲੱਗੇ, ਜਿਵੇਂ ਮਰਜ਼ੀ ਯੂਜ਼ ਕਰੋ।
ਲਓ ਜੀ।
ਥੱਲੇ ਤੇ ਟਾਇਰ ਲੱਗੇ ਹੋਏ ਨੇ ਜੀ।
ਅੱਛਾ ਜੀ, ਜਿੱਥੇ ਮਰਜ਼ੀ ਲੈ ਜਾਓ, ਮੂਵੇਬਲ।
ਹਾਂ, ਮੂਵੇਬਲ ਹੈ। ਜਾ ਕੇ ਆਪਣੀ ਬਸ ਸਿੱਧਾ LCD fit ਕਰੋ ਜੀ।
ਹਾਂਜੀ।
ਠੀਕ ਹੈ, ਲਾਈਟਿੰਗ ਲੋਡਿੰਗ ਵਿੱਚ ਕੰਪਲੀਟ ਹੀ ਦਿੰਦੇ ਜੀ ਆਪਾਂ।
ਲਓ ਜੀ, ਆਹ ਚੈੱਕ ਕਰੋ ਜੀ।
ਇੱਧਰ ਲਾਈਟਿੰਗ ਲੱਗੀ ਹੋਈ ਸਾਰੀ ਜੀ।
ਹੂੰ ਹੂੰ ਵਿੱਚ ਇਹਦੇ ਲਾਈਟਾਂ ਕਹਿੰਦੇ ਲੱਗੀਆਂ ਹੋਈਆਂ ਨੇ, ਸਾਰਾ ਕੁਝ ਕੰਪਲੀਟ ਹੈ। ਤੇ 10,500 ਕਿਹਾ ਬਾਈ ਤੁਸੀਂ ਇਹਦਾ?
ਇੱਕ ਆਹ ਸਾਈਜ਼ ਆ ਗਿਆ ਜੀ। ਹਾਂਜੀ ਸਰ, 10,500 ਰੁਪਏ।
ਇਹ 10,500 ਦਾ। ਤੇ ਆਹ ਦੇਖੋ, ਚੈੱਕ ਕਰੋ, ਸਮਾਨ ਰੱਖੋ ਤੁਸੀਂ। ਦੋ ਤੁਹਾਨੂੰ ਇੱਧਰ ਬਾਕਸ ਮਿਲ ਗਏ ਰੱਖਣ ਵਾਸਤੇ, ਰੱਖਣੇ ਕਹਿਣ ਦਾ ਭਾਵ ਦੋ ਇੱਧਰ ਮਿਲ ਗਏ, ਵਿਚਕਾਰ ਵੀ ਤੁਸੀਂ ਸਮਾਨ ਰੱਖ ਸਕਦੇ ਹੋ।
ਇੱਕ ਆਹ ਸਾਈਜ਼ ਬਣਦਾ ਜੀ ਪਿੱਛੇ ਤੁਹਾਡੇ। ਇਹ 6x5 ਆ ਗਿਆ ਜੀ।
ਅੱਛਾ ਜੀ। ਅੱਛਾ, ਇਹ 6x5 ਹੈ।
ਹਾਂਜੀ, ਇਹ 8500 ਰੁਪਏ ਦਾ ਦੇ ਰਹੇ ਹਾਂ ਆਪਾਂ ਜੀ ਹੋਲਸੇਲ ਰੇਟ ਤੇ।
ਲਓ ਜੀ, ਇਹ ਵੀ 8500 ਰੁਪਏ ਦਾ ਤੁਹਾਨੂੰ ਜਿਹੜਾ LED panel ਆ ਮਿਲ ਜੂਗਾ। ਰੇਟ ਘੈਂਟ ਨੇ, ਬਸ ਤੁਸੀਂ ਬਾਈ ਇਹਨਾਂ ਕੋਲ ਆ ਜਿਓ।
ਬਾਕੀ ਆ ਸਾਰਾ ਮਾਲ ਸਾਡੇ ਦਰਅਸਲ ਸਾਡਾ ਹੋਲਸੇਲ ਹੀ ਕਰਦੇ ਹਾਂ ਜੀ ਆਪਾਂ।
ਅੱਛਾ ਜੀ, ਇਹ ਸਾਰਾ ਇੱਥੇ ਤੁਸੀਂ ਤਿਆਰ ਕਰਦੇ ਹੋ ਮਾਲ, ਹਨਾ? ਤੇ ਆ ਇਹਦੇ ਬਾਰੇ ਦੱਸੋ, ਇਹ ਕਿਵੇਂ, ਇਹ ਵੀ LED panel ਵੀਰੇ?
ਹਾਂਜੀ ਹਾਂਜੀ ਹਾਂਜੀ, ਇਹ ਵੀ LCD ਹੈ ਜੀ, ਇਹ ਵੀ ਸੇਮ ਹੀ ਰੇਟ ਪੈ ਜਾਏਗਾ ਜੀ।
ਕਿੰਨਾ ਪਿਆਰਾ ਹੈ ਜੀ ਇਹ। ਅੱਛਾ, ਇਹ ਵੀ 10,500 ਦਾ?
ਹਾਂ, ਇਹ 8000 ਰੁਪਏ ਚ ਦੇ ਦਾਂਗੇ ਜੀ।
ਅੱਛਾ ਜੀ, 8000 ਚ।
ਹਾਂਜੀ,
ਲਓ ਜੀ, ਬਾਈ ਜੀ ਕਹਿੰਦੇ ਸਿਰਫ 8000 ਚ ਦੇ ਦਾਂਗੇ।
ਇਹ ਬਸ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ, 8000 ਰੁਪਏ ਚ ਦੇ ਦਾਂਗੇ ਇਹਨੂੰ ਅਸੀਂ।
ਕੀ ਬਾਤ। ਅੱਛਾ ਭਾਜੀ, ਇੱਕ ਆ ਬਹੁਤ ਚੱਲ ਰਿਹਾ।
ਬਾਕੀ ਹਾਂਜੀ, ਮੰਦਿਰ ਬੜੇ ਚੱਲਦੇ ਜੀ ਸਾਡੇ ਕੋਲ ਜੀ।
ਹਾਂਜੀ। ਅੱਛਾ ਜੀ, ਇਹਦਾ ਕੀ ਪ੍ਰਾਈਸ ਹੈ ਜੀ?
ਹਾਂ, ਇਹ 5x2.5 ਦਾ ਮੰਦਿਰ ਹੈ ਜੀ, ਇਹ ਸਿਰਫ 5000 ਰੁਪਏ ਦਾ ਦੇ ਰਹੇ ਹਾਂ ਜੀ।
ਹੂੰ ਹੂੰ ਅੱਛਾ ਜੀ,
ਆਹ 5.5 ਦਾ ਮੰਦਿਰ ਹੈ ਜੀ, ਇਹ ਵੀ 5000 ਰੁਪਏ ਦਾ। ਬਾਕੀ ਨਾ ਇੱਕ ਡੋਰ ਵਾਲੇ ਚੱਲਦੇ ਨੇ ਜੀ।
ਲਓ ਜੀ। ਅੱਛਾ ਜੀ।
ਆ ਜਾਓ ਤੁਹਾਨੂੰ, ਇਹਦੇ ਪਿੱਛੇ ਜਾਲੀ ਲੱਗਣੀ ਹਜੇ, ਮਤਲਬ ਬਣ ਰਿਹਾ। ਠੀਕ ਹੈ ਜੀ।
ਅੱਛਾ ਜੀ।
ਆਹ ਡੋਰਸ ਵਾਲੇ ਹੋ ਜਾਂਦੇ ਨੇ।
ਅੱਛਾ ਜੀ, 5 ਬਾਈ 2, 5 ਫੁੱਟ ਦੀ ਲੰਬਾਈ ਹੈ, 2 ਫੁੱਟ ਚੌੜਾਈ ਹੈ।
5x2 ਦਾ ਸਾਈਜ਼ ਹੈ ਜੀ ਇਹਦਾ। 5 2 ਫੁੱਟ ਚੌੜਾਈ ਆ ਗਈ ਜੀ।
ਅੱਛਾ ਜੀ,
ਅਸੀਂ 4500 ਰੁਪਏ ਦੇ ਰਹੇ ਹਾਂ ਜੀ।
ਲਓ ਜੀ, ਇਹ 4500 ਦਾ ਤੁਹਾਨੂੰ ਮਿਲ ਜੂਗਾ।
ਆਹ ਮੰਦਿਰ ਪਿਆ ਜੀ ਓਪਨ ਡੋਰ ਵਾਲਾ।
ਓਕੇ,
ਠੀਕ ਹੈ, ਇਹ ਸਿਰਫ 4000 ਰੁਪਏ ਦਾ ਜੀ।
ਆਹ 4000 ਦਾ ਮਿਲ ਜੂ ਤੁਹਾਨੂੰ ਮੰਦਰ ਜੀ।
4.5 ਦਾ ਸਾਈਜ਼ ਹੈ। ਇੱਕ ਆਹ ਆ ਗਿਆ ਜੀ 6.5, ਇਹ ਵੀ ਡੋਰ ਵਾਲਾ ਹੈ। ਇਹਦੇ ਅੱਗੇ ਕਸਟਮਰ ਨੇ ਸ਼ੀਸ਼ੇ ਲਵਾਉਣੇ ਜੀ।
ਅੱਛਾ ਜੀ, ਇਹਦਾ ਕਲਰ ਬਹੁਤ ਪਿਆਰਾ ਜੀ।
ਹਾਂਜੀ ਹਾਂਜੀ, ਤੇ ਕਸਟਮਰ ਨੇ ਸ਼ੀਸ਼ੇ ਲਵਾਉਣੇ ਆ, ਕਿ ਕਹਿੰਦੇ ਸ਼ੀਸ਼ੇ ਲਗਾਉਣੇ ਆ।
ਠੀਕ ਹੈ ਜੀ।
ਉਹ ਪਿੱਛੇ ਜਾਲੀ ਲੱਗੀ, ਮਤਲਬ ਸਾਰੇ ਆਪਣੇ ਮੰਦਿਰ ਮੋਸਟਲੀ ਆਪਾਂ ਤਿਆਰ ਕਰਕੇ ਫਿਰ ਭੇਜ ਦਿੰਦੇ ਆ ਦੁਕਾਨਦਾਰਾਂ ਨੂੰ।
ਅੱਛਾ ਜੀ, ਠੀਕ ਹੈ ਵੀਰ ਜੀ। ਬਾਈ ਕਹਿੰਦਾ ਵੀ ਆਹ ਜਿਹੜੇ ਟੇਬਲ ਪਏ ਨੇ, ਇਹ ਹੈਗੇ ਨੇ ਪ੍ਰੈਸ ਕਰਨ ਵਾਲੇ ਟੇਬਲ। ਤੇ ਇਹ ਬਾਈ ਇਹਦੀ ਸਪੈਸੀਫਿਕੇਸ਼ਨ ਦੱਸੋ ਤੇ ਇਹਦੇ ਚ ਖਾਸੀਅਤ ਕੀ ਹੈ?
ਭਾਜੀ, ਇੱਕ ਤਾਂ 5x2.5 ਦਾ ਸਾਈਜ਼ ਹੈ ਜੀ ਇਹ।
ਅੱਛਾ।
ਠੀਕ ਹੈ, 5x2.5 ਦੇ ਹੁਣ ਵਿੱਚ ਜਿਵੇਂ ਆਪਾਂ ਦਰਾਜ ਲੱਗੇ ਹੋਏ ਨੇ, ਲੋਕ ਲੱਗੇ, ਹੈਂਡਲ ਵਧੀਆ ਲੱਗੇ ਹੋਏ ਨੇ।
ਅੱਛਾ ਜੀ। ਅੱਛਾ ਜੀ, ਆਹ ਜੈਕ ਲੱਗੇ ਹੋਏ ਨੇ।
ਬਾਜ਼ਾਰ ਹਾਂ, ਸ਼ੋਕਰ ਲੱਗੇ, ਡਬਲ ਸ਼ੋਕਰ ਮਿਲੂਗਾ ਜੀ।
ਅੱਛਾ ਜੀ,
ਸਾਡੇ ਕੋਲ ਬਸ ਇੱਕੋ ਕਮੀ ਹੈ ਜੀ, ਉਰੇ ਫੈਕਟਰੀ 'ਚ ਸਫਾਈ ਨਹੀਂ ਮਿਲੇਗੀ ਤੁਹਾਨੂੰ, ਕਿਉਂਕਿ ਆਪਣੇ ਹਾਂ ਕੰਮ ਚੱਲਦਾ ਤੇ ਡੇਲੀ ਬਣਦੇ ਨੇ, ਇਹ ਸਾਰੇ ਦੁਕਾਨਦਾਰ ਦੇ ਚੱਲੇ ਨੇ ਜੀ।
ਉਹ ਫਿਰ ਕੰਮ ਚੱਲਦਾ ਨਾ ਇੱਥੇ ਆ। ਚਲੋ ਇਹ ਤਾਂ ਸਾਫ਼ ਕਰਕੇ ਹੀ ਤੁਸੀਂ ਭੇਜ ਤਾਂ ਸਾਫ਼ ਕਰਕੇ ਉਹ।
ਉਹ ਤਾਂ ਰੈਪ ਕਰਕੇ ਭੇਜਾਂਗੇ ਜੀ।
ਠੀਕ ਹੈ ਜੀ। ਲਓ ਜੀ, ਇਹਦੀ ਆਹ ਮੌਜ ਹੈ ਵੀ ਤੁਸੀਂ ਇੱਥੇ ਆਪਣਾ ਸਮਾਨ ਕੋਈ ਵੀ ਜਿਹੜਾ ਰੱਖ ਸਕਦੇ ਹੋ।
ਜੋ ਵੀ ਹੈ ਪ੍ਰੈਸ ਕਰਕੇ ਅੰਦਰ ਰੱਖਿਆ ਜੀ ਸਮਾਨ।
ਪ੍ਰੈਸ ਕਰ ਲਈ, ਪ੍ਰੈਸ ਇੱਥੇ ਰੱਖਤੀ ਹਨਾ ਜੀ, ਸਟੋਰੇਜ ਮਿਲ ਗਈ ਤੁਹਾਨੂੰ।
ਸਟੋਰੇਜ ਵਧੀਆ ਆ ਗਈ ਜੀ।
ਕੋਈ ਮਾੜਾ ਮੋਟਾ ਕੱਪੜਾ, ਕੋਈ ਆਪਦਾ ਜੋ ਵੀ ਐਗਜ਼ਿਲਰੀ ਰੱਖਣੀ ਹੈ ਤੁਸੀਂ ਰੱਖ ਸਕਦੇ ਹੋ ਇੱਥੇ। ਤੇ ਆਹ ਥੱਲੇ ਵੀ ਬਾਕਸ ਹੈਗੇ, ਇਹਦੇ 'ਚ ਵੀ ਤੁਸੀਂ ਰੱਖ ਸਕਦੇ ਹੋ।
ਰੇਟ ਦੀ ਗੱਲ ਕਰੀਏ, ਸਿਰਫ 4500 ਰੁਪਏ ਚ ਦੇ ਰਹੇ ਹਾਂ ਜੀ 5x2.5 ਦਾ।
ਆਹ 5 ਬਾਈ 2.5 ਦੀ ਤੁਹਾਨੂੰ ਮਿਲ ਜੂ ਸਿਰਫ 4500 ਰੁਪਏ ਦੇ ਵਿੱਚ ਜੀ। ਤੇ ਇੱਕ ਆਹ ਅੱਗੇ ਵੀ ਹੈਗੀ ਹੈ ਜੀ ਛੋਟੀ।
ਤੇ ਬਾਜ਼ਾਰ 'ਚ ਕੀ ਜੀ, ਬਾਜ਼ਾਰ 'ਚ ਸਾਈਜ਼ ਹੁੰਦਾ ਜੀ ਆਹ 4x2.5 ਦਾ।
ਅੱਛਾ ਜੀ। ਅੱਛਾ ਜੀ, ਇਹ ਵੀ ਸੇਮ ਹੀ ਹੈ ਜੀ, ਇਹਦੀ ਸਪੈਸੀਫਿਕੇਸ਼ਨ ਸੇਮ ਉਵੇਂ ਹੈ।
ਹਾਂ, ਇਹ ਚੀਜ਼ ਸੇਮ ਹੈ ਜੀ, ਬਸ ਸਾਈਜ਼ ਛੋਟਾ ਹੋ ਗਿਆ।
ਅੱਛਾ ਜੀ, ਲਓ ਜੀ।
ਹਾਂ, ਇਹ ਸਿਰਫ 5x2.5 ਦਾ ਸਾਈਜ਼ ਹੈ ਜੀ, ਇਹ ਆਪਾਂ ਸਿਰਫ 3500 ਰੁਪਏ ਦਾ ਦੇ ਰਹੇ ਹਾਂ ਜੀ।
3500 ਚ।
ਹਾਂ,
ਲਓ ਜੀ, 3500 ਰੁਪਏ ਚੱਕੋ ਜੀ, ਇਹ ਮਿਲ ਜੂ ਤੁਹਾਨੂੰ। ਇਹ ਵੀ ਸੇਮ ਹੀ ਹੈ ਜੀ।
ਪ੍ਰੈਸ ਟੇਬਲ ਸਾਰੇ ਹੈਗੇ ਜੀ। ਹਾਂਜੀ, ਬਾਕੀ ਸ਼ੂ ਰੈਕ ਬਣੇ ਆ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਉਹ ਸ਼ੂ ਰੈਕ ਦੇ ਕੀ ਰੇਟ ਹੈ ਸਾਹਮਣੇ ਵਾਲੇ ਦਾ ਜੀ?
2500 ਰੁਪਏ ਦਾ ਜੀ।
ਅੱਛਾ, 2500 ਦਾ ਜੀ ਇਹ ਸ਼ੂ ਰੈਕ। ਠੀਕ ਹੈ ਜੀ।
4x2 ਦਾ ਸਾਈਜ਼ ਆ ਗਿਆ ਜੀ।
ਅੱਛਾ ਜੀ।
ਡਰੋਰ ਆ ਗਿਆ। ਸਾਡੇ ਕੋਲ ਬਸ ਇਹੀ ਹੈ ਕਿ ਗਰਦਾ ਹੋਏਗਾ ਜੀ ਫੈਕਟਰੀ ਦਾ ਜੀ।
ਫੈਕਟਰੀ ਤਾਂ ਫਿਰ ਐਂ ਹੀ ਹੁੰਦਾ। ਲਓ ਜੀ, ਇਹ ਸਮਾਨ ਵੀ ਬਾਈਆਂ ਕੋਲ ਹੈਗਾ ਜੀ ਅਵੇਲੇਬਲ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਤੇ ਤੁਹਾਨੂੰ ਸਾਰਾ ਵੁੱਡ ਦਾ ਦਿਖਾਇਆ ਵੀ ਕਿਵੇਂ ਸਮਾਨ ਕਿੱਥੋਂ ਸਸਤਾ ਮਿਲਦਾ ਜੀ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਰੇ ਜਣੇ ਇਸ ਚੀਜ਼ ਦਾ ਜਿਹੜਾ ਫਾਇਦਾ ਚੁੱਕ ਸਕਣ। ਕੰਬੋ ਦਾ ਜਿਹੜਾ ਇਹਨਾਂ ਦਾ 40,000 ਵਾਲਾ ਬਾਈਆਂ ਦਾ ਕੰਬੋ ਹੈ ਜੀ। ਸੋ ਲਾਈਕ, ਸ਼ੇਅਰ, ਕਮੈਂਟ ਕਰਨਾ ਬਹੁਤ ਜ਼ਰੂਰੀ ਤੁਹਾਡੇ ਵਾਸਤੇ ਵੀਡੀਓ ਨੂੰ ਜੀ, ਤੇ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ।